ਗਰੀਬਾਂ ਕੋਲ ਭੋਜਨ ਨਹੀਂ ਹੁੰਦਾ। ਇਹਨਾਂ ਦੇ ਹਿੱਸੇ ਦਾ ਭੋਜਨ ਕੌਣ ਖਾ ਜਾਂਦਾ? ਕਿਤੇ ਹਲਕੇ ਹੋਏ ਸਿਆਸੀ ਲੀਡਰ ਤਾਂ ਨਹੀਂ ਖਾ ਜਾਂਦੇ ਇਹਨਾਂ ਦੇ ਹਿੱਸੇ ਦਾ ਭੋਜਨ? ਆਓ ਦੇਖਦੇ ਹਾਂ ਇੱਕ ਸ਼ਾਰਟ ਫਿਲਮ।
ਭੋਲਾ ਸਿੰਘ ਜੀ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆ ਦੋ ਵੀ ਰਾਸ਼ਨ।
ਆ ਲਓ ਜੀ। ਇਹ ਕਾਹਦੇ ਲਈ ਜੀ?
ਉਹ ਹੁਣ ਤੁਹਾਨੂੰ ਪਤਾ ਹੀ ਆ, ਕਰੋਨਾ ਮਹਾਮਾਰੀ ਚੱਲ ਰਹੀ ਆ, ਕੰਮਕਾਰ ਤਾਂ ਕੋਈ ਰਿਹਾ ਨਹੀਂ, ਸਾਰਾ ਕੁਝ ਠੱਪ ਹੋਇਆ ਪਿਆ। ਕਰੋਨਾ 'ਚ ਅਸੀਂ ਤੁਹਾਡਾ ਧਿਆਨ ਰੱਖ ਰਹੇ ਆ, ਆਉਣ ਵਾਲੇ ਸਮੇਂ 'ਚ ਤੁਸੀਂ ਸਾਡਾ ਧਿਆਨ ਰੱਖਿਓ।
ਮੈਂ ਸਮਝਿਆ ਨਹੀਂ, ਕਿਵੇਂ ਰੱਖਣ ਧਿਆਨ ਜੀ?
ਵੋਟਾਂ ਪਾ ਕੇ, ਵੋਟਾਂ।
ਉਹ ਚੱਕੋ ਰਾਸ਼ਨ, ਵੋਟਾਂ ਲੈਣ ਆ ਜਾਂਦੇ ਹੋ, ਤੂੰ ਪੁੱਛਣਾ ਨਹੀਂ ਗਰੀਬ ਨੂੰ ਕਿਸੇ ਨੂੰ।
ਤੁਹਾਡਾ ਕੁਝ ਨਹੀਂ ਹੋ ਸਕਦਾ, ਚੱਕੋ ਵੀ ਰਾਸ਼ਨ।
ਭੋਲਾ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਹ ਲਿਓ ਮੁੰਡਿਓ, ਆਹ ਥੋੜਾ ਜਿਹਾ ਰਾਸ਼ਨ ਆ ਜੀ।
ਅੱਛਾ ਜੀ।
ਹਾਂ, ਬਸ ਧਿਆਨ ਰੱਖਿਓ, ਇਹਦੇ ਵਿੱਚ ਲੂਣ ਦੀ ਥੈਲੀ ਵੀ ਆ, ਪਰ ਲੂਣ ਖਾ ਕੇ ਨਮਕ ਹਰਾਮੀ ਨਾ ਕਰ ਜਿਓ ਸਾਡੇ ਨਾਲ, ਸਮਝ ਗਏ ਹੋਣੇ?
ਕਿਵੇਂ ਜੀ?
ਉਹ ਬਸ ਹੁਣ ਅਸੀਂ ਤੁਹਾਨੂੰ ਰਾਸ਼ਨ ਦਵਾਂਗੇ ਤੇ ਜਦੋਂ ਵੋਟਾਂ ਆਉਣਗੀਆਂ, ਸਾਡੀ ਪਾਰਟੀ ਨੂੰ ਪਾ ਦਿਓ ਵੋਟਾਂ।
ਆ ਚੱਕੋ ਆਪਣਾ ਰਾਸ਼ਨ, ਵੋਟਾਂ ਨੂੰ ਆ ਜਾਂਦੇ ਉਰੇ।
ਉਹ ਤੇਰੀਆਂ ਇਹਨਾਂ ਕਰਤੂਤਾਂ ਕਰਕੇ ਹੀ ਨਾ ਤੈਨੂੰ ਕੱਚੇ ਮਕਾਨ ਦੇ ਪੈਸੇ ਨਹੀਂ ਮਿਲੇ। ਚੱਕੋ ਮੁੰਡੇ ਰਾਸ਼ਨ।
ਕੋਈ ਗੱਲ ਨਹੀਂ, ਮੈਂ
ਤੈਨੂੰ ਦੇਖ ਲਾਂਗੇ ਅਸੀਂ।
ਸਤਿਕਾਰਯੋਗ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆ ਫੜੋ ਬਈ ਰਾਸ਼ਨ।
ਹੁਣ ਤੁਸੀਂ ਕਿਹੜੀ ਪਾਰਟੀ ਵੱਲੋਂ ਆ ਗਏ ਜੀ?
ਅਸੀਂ ਕਿਸੇ ਪਾਰਟੀ ਵੱਲੋਂ ਨਹੀਂ ਬਾਪੂ ਜੀ, ਅਸੀਂ ਤਾਂ ਰੱਬ ਦੇ ਬੰਦੇ ਆ। ਤੁਸੀਂ ਹੋਰ ਦੱਸੋ, ਤੁਹਾਨੂੰ ਕੋਈ ਦਵਾਈ ਬੂਟੀ, ਹੋਰ ਕੋਈ ਸੇਵਾ ਦੀ ਲੋੜ?
ਕੋਈ ਨਹੀਂ, ਧੰਨਵਾਦ ਜੀ।
ਚਲੋ ਠੀਕ ਹੈ ਜੀ।
ਹੇ ਵਾਹਿਗੁਰੂ, ਇਹ ਨੇ ਭਾਈ ਘਨੱਈਆ ਦੇ ਕੁੱਲ ਚੋਂ, ਜਿਉਂਦੇ ਵਸਦੇ ਰਹਿਣ, ਵਾਹਿਗੁਰੂ ਭਲਾ ਕਰੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸਾਡੀ ਟੀਮ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਕਰੋਨਾ ਕਰਕੇ ਅਸੀਂ ਕੀਤੀ ਆ। ਲੋਕ ਘਰ ਘਰ ਰਾਸ਼ਨ ਪਹੁੰਚਾ ਰਹੇ ਨੇ, ਬਹੁਤ ਵਧੀਆ ਗੱਲ ਆ। ਜਿਹੜੀਆਂ ਸੰਸਥਾਵਾਂ ਤਾਂ ਧਾਰਮਿਕ ਨੇ ਜਾਂ ਸਮਾਜ ਸੇਵੀ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਵੀਰਾਂ ਦਾ, ਜਿਹੜੇ ਆਪਣੇ ਤੌਰ ਤੇ ਰਾਸ਼ਨ ਪਹੁੰਚਾ ਰਹੇ ਨੇ। ਪਰ ਜਿਹੜੇ ਲੋਕ ਵੋਟਾਂ ਕਰਕੇ ਰਾਸ਼ਨ ਵੰਡ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਇਹ ਵੀਡੀਓ ਬਣਾਈ ਆ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ। ਜੇ ਪਸੰਦ ਆਈ ਤਾਂ ਸ਼ੇਅਰ ਕਰ ਦਿਓ, ਨਹੀਂ ਭਾਈ ਤੁਹਾਡੀ ਮਰਜ਼ੀ ਆ, ਗਾਲਾਂ ਵੀ ਕੱਢ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।